ਦਿਨ ਪੰਜਵਾਂ ਕਾਇਨਾਤ ਹਰ ਪਲ ਬਦਲਦੀ ਹੈ ਜੋ ਮਿਲਿਆ ਹੈ ਉਹ ਵਿਛੜੇਗਾ ਜ਼ਰੂਰ ਤੇ ਜੋ ਵਿਛੜਿਆ ਹੈ ਉਹ ਕਿਸੇ ਨਾ ਕਿਸੇ ਰੂਪ ਵਿੱਚ ਮਿਲੇਗਾ ਵੀ ਜ਼ਰੂਰ ਭਾਫ ਨੇ ਬਦਲ ਬਣਨ ਤੋਂ ਪਹਿਲਾਂ ਧਰਤੀ ਨੂੰ ਕਿਹਾ ਤਖਤੂ ਪੁਰਾ ਲਾਂਕੇ ਕੇਸਰ ਨੂੰ ਲੱਗਿਆ ਕਿ ਪਿੰਡੋਂ ਇੰਨੀ ਦੂਰ ਤਾਂ ਉਹ ਪਹਿਲਾਂ ਕਦੇ ਵੀ ਨਹੀਂ ਸੀ ਆਇਆ ਹੋਲੇ ਮਹੱਲੇ ਤੇ ਅਨੰਦਪੁਰ ਸਾਹਿਬ ਅਤੇ ਦੀਵਾਲੀ ਤੇ ਦਰਬਾਰ ਸਾਹਿਬ ਤੋਂ ਆਗਾਂ ਦੀ ਦੁਨੀਆ ਦਾ ਕੇਸਰ ਨੂੰ ਕੋਈ ਇਲਮ ਨਹੀਂ ਸੀ ਅੱਜ ਕੇਸਰ ਦਾ ਮਨ ਸਵੇਰ ਤੋਂ ਹੀ ਉਖੜਿਆ ਉਖੜਿਆ ਸੀ ਰਾਤੀ ਸੁਪਨੇ ਵਿੱਚ ਉਹ ਕਦੇ ਬੂਹੇਵਲ ਤੱਕ ਦੀ ਬੇਬੇ ਕਦੇ ਚੋਰੀ-ਚੋਰੀ ਬਨੇਰੇ ਤੋਂ ਵੇਖਦੀ ਜੀਤੀ ਕਦੇ ਮਾਂ ਦੀਆਂ ਉਦਾਸ ਅੱਖਾਂ ਅਤੇ ਕਦੇ ਵੰਡ ਵੇਲੇ ਦੇ ਹਮਲੇ ਵੇਖਦਾ ਰਿਹਾ ਸੀ ਸਾਰੀ ਰਾਤ ਪਾਸੇ ਬਦਲਦਿਆਂ ਲੰਗੀ ਸੀ ਚੰਨ ਦੀ ਟਿੱਕੀ 'ਚ ਕੇਸਰ ਦੀ ਬੇਚੈਨੀ ਦਾ ਹੋਕਾ ਰਲ ਗਿਆ ਸੀ ਸਾਈਂ ਜੀ ਜੇ ਸਭ ਕੁਝ ਕਰਨ ਕਰਾਉਣ ਵਾਲਾ ਪਰਮਾਤਮਾ ਹੀ ਹੈ ਤਾਂ ਫਿਰ ਕਤਲ ਕਿਉਂ ਹੁੰਦੇ ਹਨ ਕਿਉਂ ਲੋਕ ਵਿਛੜ ਜਾਂਦੇ ਹਨ ਕਿਉਂ ਟਕੜੇ ਦਾ ਸੱਤੀ ਵੀ ਹੀ 100 ਹੋ ਜਾਂਦਾ ਹੈ ਉਸਨੇ ਨੀਮੀ ਪਾ ਕੇ ਮੱਧਮ ਆਵਾਜ਼ ਵਿੱਚ ਪੁੱਛਿਆ ਸਾਹਮਣੇ ਦੂਰ ਤੱਕ ਫੈਲੇ ਵਿਰਾਨ ਰੇਤ ਦੇ ਟਿੱਬਿਆਂ ਵੱਲ ਵੇਖਦਿਆਂ ਫਕੀਰ ਨੇ ਥੋੜੀ ਦੇਰ ਬਾਅਦ ਜਵਾਬ ਦਿੱਤਾ ਬੰਦੇ ਦੀ ਜ਼ਿੰਦਗੀ ਗੱਡੇ ਨਾਲ ਬੰਨੇ ਕੁੱਤੇ ਵਰਗੀ ਹੈ ਜਿੱਧਰ ਗੱਡਾ ਜਾਵੇਗਾ ਕੁੱਤੇ ਨੂੰ ਉਧਰ ਹੀ ਜਾਣਾ ਪੈਂਦਾ ਹੈ ਗੱਡਾ ਸੰਸਾਰ ਹੈ ਜਿਸ ਨੂੰ ਚਲਾਉਣ ਵਾਲਾ ਪ੍ਰਮਾਤਮਾ ਹੈ ਜਿਸ ਰੱਸੀ ਨਾਲ ਕੁੱਤਾ ਬੱਜਿਆ ਹੈ ਉਹ ਰੱਸੀ ਕਿਸੇ ਦੀ ਛੋਟੀ ਹੈ ਕਿਸੇ ਦੀ ਲੰਬੀ ਇਹ ਰੱਸੀ ਸਾਨੂੰ ਥੋੜੀ ਖੁੱਲ ਜਰੂਰ ਦਿੰਦੀ ਹੈ ਪਰ ਚੱਲਣਾ ਮਾਲਕ ਦੀ ਮਰਜ਼ੀ ਮੁਤਾਬਕ ਤੇ ਗੱਡੇ ਦੇ ਨਾਲ-ਨਾਲ ਹੀ ਪੈਂਦਾ ਹੈ ਰੱਸੀ ਦੀ ਦਿੱਤੀ ਖੋਲ ਨਾਲ ਅਸੀਂ ਜੋ ਕੁਝ ਵੀ ਕਰਦੇ ਹਾਂ ਉਹ ਸਾਡੇ ਕਰਮ ਬਣਦੇ ਨੇ ਤੇ ਉਹੀ ਸੁੱਖ ਜਾਂ ਦੁੱਖ ਦਾ ਕਾਰਨ ਸੁੰਨ ਮਸਾਨ ਰਾਤ ਹੁਣ ਸਿਰਫ ਦੋਵਾਂ ਦੇ ਕਦਮਾਂ ਦੀ ਬੈੜ-ਸਾਲ ਹੀ ਸੁਣ ਰਹੀ ਸੀ ਪਰ ਕੇਸਰ ਦੇ ਦਿਲ 'ਚ ਜਿਵੇਂ ਕੋਈ ਤੂਫਾਨ ਆਇਆ ਹੋਇਆ ਸੀ ਯਾਦਾਂ ਦਾ ਉਹ ਸੋਚ ਰਿਹਾ ਸੀ ਅੱਜ 5 ਦਿਨ ਹੋ ਗਏ ਨੇ ਘਰੋਂ ਆਇਆ ਜੀਤੀ ਹਵੇਲੀ ਵਾਲਾ ਰੋ ਰਾਂ ਰੋਜ਼ ਵੇਖਦੀ ਹੋਵੇਗੀ ਮੈਂ ਕੁਝ ਦੱਸ ਕੇ ਵੀ ਨਹੀਂ ਆਇਆ ਉਸ ਨੂੰ ਕੋਈ ਚਿੱਠੀ ਜਾਂ ਰੁਕਾ ਹੀ ਲਿਖ ਦਿੰਦਾ ਉਸ ਨੂੰ ਆਪਣੇ ਆਪ ਤੇ ਗੁੱਸਾ ਆ ਰਿਹਾ ਸੀ ਮੈਨੂੰ ਪੱਕਾ ਪਤਾ ਜੀਤੀ ਜ਼ਰੂਰ ਬੇਬੇ ਕੋਲ ਜਾਊਗੀ ਮੇਰਾ ਪਤਾ ਕਰਨ ਪਰ ਬੇਬੇ ਨੂੰ ਤਾਂ ਆਪ ਕੁਝ ਨਹੀਂ ਪਤਾ ਕੇਸਰ ਨੂੰ ਲੱਗਿਆ ਜੀਤੀ ਦਾ ਹਾਲ ਵੀ ਓਵੇਂ ਦਾ ਹੀ ਹੋਣਾ ਜਿਵੇਂ ਉਸ ਦਾ ਉਹਨਾਂ ਦਿਨਾਂ 'ਚ ਹੁੰਦਾ ਸੀ ਜਦੋਂ ਜੀਤੀ 2-3 ਹਫਤੇ ਲਈ ਨਾਨਕੇ ਚਲੀ ਜਾਂਦੀ ਸੀ ਜਾਂ ਜਦੋਂ ਇੱਕ ਵਾਰ ਉਹ ਮਹੀਨੇ ਲਈ ਆਪਣੇ ਮਾਮੇ ਦੀ ਕੁੜੀ ਦੇ ਵਿਆਹ ਤੇ ਚਲੀ ਗਈ ਸੀ ਕੇਸਰ ਦਾ ਉਦੋਂ ਕੁਝ ਵੀ ਕਰਨ ਨੂੰ ਦਿਲ ਨਹੀਂ ਸੀ ਕੀਤਾ ਜਿਵੇਂ ਸਭ ਕੁਝ ਭੁੱਲ ਭੁਲਾ ਗਿਆ ਹੋਵੇ ਡੰਗਰਾਂ ਨੂੰ ਪਾਣੀ ਪਿਉਉਣ ਗਿਆ ਇੱਕੋ ਮੱਝ ਨੂੰ ਹੀ ਵਾਰ-ਵਾਰ ਪਾਣੀ ਦੇ ਚਲੇ ਕੋਲ ਲੈ ਜਾਂਦਾ ਪਰ ਉਸ ਨੂੰ ਘੱਟੋ-ਘੱਟ ਇਹ ਤਾਂ ਪਤਾ ਹੁੰਦਾ ਸੀ ਕਿ ਜਿੱਤੀ ਨਾਨਕੇ ਗਈ ਹੋਈ ਹੈ ਜਿੱਤੀ ਨੂੰ ਤਾਂ ਮੇਰੇ ਬਾਰੇ ਕੁਝ ਵੀ ਨਹੀਂ ਪਤਾ ਉਸ ਨੂੰ ਲੱਗਿਆ ਜਿਵੇਂ ਉਸਦੀ ਜੀਤੀ ਦੀ ਰੱਸੀ ਕਿਸੇ ਹੋਰ ਦੇ ਗੱਡੇ ਨਾਲ ਵੱਜੀ ਹੋਵੇ ਉਹ ਉਦਾਸ ਹੋ ਗਿਆ ਉਸ ਨੂੰ ਲੱਗਿਆ ਜਿਵੇਂ ਜੀਤੀ کہہ ਰਹੀ ਹੋਵੇ ਕੇਸਰਾ ਤੂੰ ਬਿਨਾਂ ਦੱਸੇ ਜਾ ਕੇ ਚੰਗਾ ਨਹੀਂ ਕੀਤਾ ਜੀਤੀ ਦੇ ਸਾਹ ਜਿਵੇਂ ਉਸਦੇ ਸਾਹ ਵਿੱਚ ਰਲ ਗਏ ਸਨ ਉਹ ਸਾਰੇ ਦਾ ਸਾਰਾ ਤੜਕ ਰਿਹਾ ਸੀ ਜਿਹੜੀ ਮੌਲੀ ਦੀ ਗੰਢ ਪਿੱਪਲ ਨਾਲ ਬੰਨੀ ਸੀ ਕੇਸਰਾ ਉਸ ਗੰਢ ਦਾ ਕੀ ਬਣੇਗਾ ਜੀਤੀ ਦੇ ਨਾਂ ਬੋਲਾਂ ਨੇ ਕੇਸਰ ਨੂੰ ਨਿਚੋੜ ਕੇ ਰੱਖ ਦਿੱਤਾ ਅੱਜ ਫਿਰ ਵੰਡ ਦੇ ਸੰਤਾਪ ਦੀ ਗੱਲ ਚੱਲੀ ਤਾਂ ਫਕੀਰ ਨੇ ਭਾਵੁਕ ਹੋ ਕੇ ਦੱਸਿਆ ਸੀ ਕਿ ਜਦੋਂ 47 ਦੀ ਵੰਡ ਵੇਲੇ ਬਾਬੇ ਦਾ ਨਨਕਾਣਾ ਅਤੇ ਸਿੱਖਾਂ ਦੀ ਰਾਜਧਾਨੀ ਲਾਹੌਰ ਤੋਂ ਸਾਨੂੰ ਵੱਖ ਕੀਤਾ ਗਿਆ ਤਾਂ ਇੰਜ ਲੱਗਿਆ ਸੀ ਜਿਵੇਂ ਸਰੀਰ ਤੋਂ ਕਿਸੇ ਨੇ ਰੂਹ ਨੂੰ ਵੱਖ ਕਰ ਦਿੱਤਾ ਹੋਵੇ ਫਿਰ ਅੰਬਰਵਾਲ ਵੇਖ ਕੇ ਉਸਨੇ ਨਿਹੋਰਾ ਮਾਰਿਆ ਵਾਹ ਮੇਰਿਆ ਮਾਲਕਾ ਤੇਰੀਆਂ ਖੇਡਾਂ ਤੂੰ ਹੀ ਜਾਣੇ ਰਾਤ ਗਹਿਰੀ ਹੋ ਰਹੀ ਸੀ ਫਕੀਰ ਬਾਹਰ ਧੂਣੀ ਕੋਲ ਧਿਆਨ ਲਈ ਬੈਠਾ ਸੀ ਕੇਸਰ ਨੇ ਉਸ ਦੇ ਕੋਲ ਬੈਠਦੇ ਆ ਪੁੱਛਿਆ ਸਾਈ ਜੀ 47 ਦੀ ਵੰਡ ਵੇਲੇ ਤੁਸੀਂ ਕਿੱਥੇ ਸੀ ਫਕੀਰ ਕੁਝ ਦੇਰ ਚੁੱਪ ਰਹਿਣ ਤੋਂ ਬਾਅਦ ਹੌਲੀ-ਹੌਲੀ ਬੋਲਿਆ ਜਵਾਨਾ ਮੈਂ ਆਪਣੇ ਟੱਬਰ ਟੀਰ ਨਾਲ ਬਾਰ ਵਿੱਚ ਸਰਗੋਦੇ ਨੇੜੇ ਉੰਨੀ ਚੱਕ 'ਚ ਰਹਿੰਦਾ ਸੀ ਆਪਣੇ ਦੋ ਜਵਾਨ ਪੁੱਤਰਾਂ ਨਾਲ 4 ਮਰਬਿਆਂ ਦੀ ਖੇਤੀ ਕਰਦਾ ਸੀ ਜਦੋਂ ਹਮਲੇ ਸ਼ੁਰੂ ਹੋਏ ਤਾਂ ਮੇਰੀ ਭੂਆ ਦਾ ਪੁੱਤ ਭਰਾ ਜੋ ਫੌਜ ਵਿੱਚ ਸੀ ਉਸਨੇ ਚਿੱਠੀ ਪਾਈ ਕਿ ਵੰਡ ਹੋਣ ਵਾਲੀ ਹੈ ਮੁਲਕ ਦੀ ਹਾਲਾਤ ਖਰਾਬ ਹੋ ਜਾਣੇ ਨੇ ਆਪਣਾ ਸਮਾਨ ਤੇ ਟੱਬਰ ਲੈ ਕੇ ਤੁਸੀਂ ਛੇਤੀ ਬਾਰੋ ਚੱਲ ਪੋ ਅਸੀਂ ਥੋੜਾ ਸਮਾਨ ਇਕੱਠਾ ਕੀਤਾ ਤੇ ਸਾਰਾ ਟੱਬਰ ਲੈ ਕੇ ਅੰਬਰਸਰ ਨੂੰ ਜਾਣ ਵਾਲੀ ਗੱਡੀ 'ਤੇ ਬੈਠ ਗਏ ਲਾਹੌਰ ਤੋਂ ਅਗਲੇ ਸਟੇਸ਼ਨ 'ਤੇ ਗੱਡੀ ਰੁਕੀ ਮੈਂ ਪਾਣੀ ਲੈਣ ਲਈ ਉਤਰਿਆ ਵਾਪਸ ਆਇਆ ਤਾਂ ਕਾਫਰਾਂ ਨੇ ਗੱਡੀ ਦੇ ਦਰਵਾਜ਼ੇ ਬੰਦ ਕਰਕੇ ਅੱਗ ਲਾ ਦਿੱਤੀ ਮੇਰੀ ਅੱਖਾਂ ਸਾਹਮਣੇ ਸਭ ਕੁਝ ਰਾਖ ਹੋ ਗਿਆ ਬਸ ਉਸ ਦਿਨ ਤੋਂ ਬਾਅਦ ਮੈਂ ਅੱਜ ਤੱਕ ਕਿਤੇ ਵੀ ਦੋ ਜਾ ਤਿੰਨ ਦਿਨ ਤੋਂ ਵੱਧ ਨਹੀਂ ਰੋਕ ਸਕਿਆ ਹੁਣ ਮੇਰਾ ਟਿਕਾ ਬਸ ਕੁੰਮਣ ਵਿੱਚ ਜੀਏ ਫਕੀਰ ਦੀ ਆਵਾਜ਼ ਵਿੱਚ ਸਿਮਿਆਂ ਦੀ ਰਾਖ ਵਰਗੀ ਉਦਾਸੀ ਸੀ ਦੋ ਸਾਹਾਂ ਦੇ ਵਿਚਕਾਰ ਸਮਰੋਪਕ ਗਿਆ ਲੱਗਦਾ ਸੀ ਜਿਵੇਂ ਕਿ ਉਹ ਵੀ ਜਲ ਰਹੇ ਗੱਡੀ ਦੇ ਡੱਬੇ ਨੂੰ ਵੇਖ ਰਿਹਾ ਹੋਵੇ ਦਮ ਘੁੱਟ ਦੇ ਸਨਾਟੇ ਨੂੰ ਫਕੀਰ ਦੀ ਵਿਰਾਗਮਈ ਆਵਾਜ਼ ਨੇ ਤੋੜਿਆ ਸਾਡੇ ਉਜਾੜੇ ਨੂੰ ਹੁਣ ਆਜ਼ਾਦੀ ਕਿਹਾ ਜਾਂਦਾ ਹੈ ਮਿਲਿਆ ਤਾਂ ਪਤਾ ਨਹੀਂ ਕੀ ਪਰ ਗਵਾਇਆ ਬਹੁਤ ਕੁਝ ਕਈਆਂ ਨੇ ਜਾਨਾਂ ਗਵਾਈਆਂ ਤੇ ਕਈਆਂ ਮੇਰੇ ਵਰਗਿਆਂ ਨੇ ਜਾਨ ਤੋਂ ਸਿਵਾ ਆਪਣਾ ਸਾਰਾ ਕੁਝ ਹੀ ਗਵਾ ਲਿਆ ਕਹਿ ਕੇ ਫਕੀਰ ਕਿਸੇ ਧੁੰਦਲੇ ਅਤੀਤ ਵਿੱਚ ਗਵਾਚ ਗਿਆ ਉਸ ਦੀਆਂ ਗੱਲਾਂ ਸੁਣ ਕੇ ਕੇਸਰ ਨੂੰ ਫਕੀਰ ਆਪਣਾ ਆਪਣਾ ਲੱਗਿਆ ਜਿਵੇਂ ਕਿਸੇ ਸੁਲਗ ਦੇ ਦੁੱਖ ਦੀ ਸਾਂਝ ਪੈ ਗਈ ਹੋਵੇ ਧੰਨ